ਸਾਹਿਬ ਜੀ। ਜੇ ਭੁੱਲੀ ਜੇ ਚੁੱਕੀ ਸਾਈਂ, ਭੀ ਤਹਿੰਜੀ ਕਾਢੀਆ। ਜਿਨਾ ਨੇਹੁ ਦੂਜਾਣੇ ਲੱਗਾ, ਝੂਰ ਮਰੋ ਸੇ ਵਾਢੀਆ। ਹਉ ਨਾ ਛੋਡੋ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ। ਇਹੋ ਮਹਿੰਜਾ ਆਸਰਾ। ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉਪਰ ਬਹੁ ਮਾਣੀਆਂ। ਜਾਂ ਤੂੰ ਅੰਦਰ ਤਾਂ ਸੁਖੇ, ਤੂੰ ਨਿਮਾਣੀ ਮਾਣੀਆਂ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰਹ ਦਾਤੜੀ, ਨਿਤ ਹਿਰਦੇ ਰਖਾ ਸਮਾਲ। ਪਾਵ ਜੁਲਾਈ ਪੰਧ ਤੋ, ਨੈਣੀ ਦਰਸ ਦਿਖਾਲ। ਸਰਵਣੀ ਸੁਣੀ ਕਹਾਣੀਆਂ, ਜੇ ਗੁਰ ਥੀਵੇ ਕਿਰਪਾਲ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਣ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜਿਹ ਪਰਸੇ ਨਾਹਿਣ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਵਡਭਾਗੀ ਹੋਏ ਜੇ ਸਤਿਗੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੁੜ ਬੈਠ ਕੇ ਸਤਿਗੁਰੂ ਸਾਹਿਬ ਜੀ ਦੇ ਇਸ ਇਲਾਹੀ ਦਰਬਾਰ ਦੇ ਵਿੱਚ ਸਤਿਗੁਰੂ ਸਾਹਿਬ ਜੀ ਦਾ ਅੱਜ ਦਾ ਅੰਮ੍ਰਿਤ ਵੇਲੇ ਦਾ ਇਲਾਹੀ ਫਰਮਾਨ ਛੇ ਸੌ ਤੇਤੀ ਅੰਕ ਦੇ ਉੱਤੇ ਸੋਰਠ ਰਾਗ ਦੇ ਵਿੱਚ ਲਾਸਾਨੀ ਸ਼ਹੀਦ ਇਲਾਹੀ ਜੋਤ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਭੈ ਟਾਪੀ ਚਾਦਰ।
ਸਾਰੀ ਸ੍ਰਿਸ਼ਟੀ ਦੀ ਪੱਤ ਢੱਕਣ ਵਾਲੀ ਚਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਦੀ ਮੁਬਾਰਕ ਰਸਨਾ ਤੋਂ ਫਰਮਾਏ ਹੋਏ ਇਲਾਹੀ ਫਰਮਾਨ ਦੀ ਬਖਸ਼ਿਸ਼ ਹੋਈ ਹੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਕਿ ਗੁਰੂ ਕਾ ਸਿੱਖ ਜਿਹੜਾ ਹੈ ਉਹ ਸੁੱਖ ਤੇ ਦੁੱਖ, ਪਾਪ ਤੇ ਪੁੰਨ ਤੋਂ ਉੱਪਰ ਹੈ। ਦੁਨੀਆ ਦੇ ਵਿੱਚ ਕਿੱਡੇ ਵੱਡੇ ਕੋ ਪੈਗੰਬਰ ਹੋਏ, ਰਿਸ਼ੀ ਮੁਨੀ ਅਵਤਾਰ ਹੋਏ, ਪਰ ਉਹਨਾਂ ਨੇ ਦੁੱਖ ਨੂੰ ਮਹਿਸੂਸ ਕੀਤਾ ਹੈ। ਹਜ਼ਰਤ ਇਬਰਾਹਿਮ ਦੇ ਜੀਵਨ ਦੇ ਵਿੱਚ ਇੱਕ ਜਦੋਂ ਉਹਨਾਂ ਨੇ ਬੁੱਤ ਤੋੜ ਕੇ ਲੋਕਾਂ ਨੂੰ ਖੁਦਾ ਦਾ ਸੁਨੇਹਾ ਦਿੱਤਾ, ਮੰਦਰ ਵਾਲਿਆਂ ਨੇ ਬੁੱਤ ਟੁੱਟਣ ਦਾ ਇਲਜ਼ਾਮ ਹਜ਼ਰਤ ਇਬਰਾਹਿਮ ਸਾਹਿਬ ਤੇ ਲਾਇਆ। ਉਹਦਾ ਫਤਵਾ ਜਾਰੀ ਕੀਤਾ ਕਿ ਅੱਗ ਬਾਲੀ ਜਾਏ। ਹਜ਼ਰਤ ਇਬਰਾਹਿਮ ਸਾਹਿਬ ਅੱਗ ਦੇ ਉੱਤੋਂ ਲੰਘਣ। ਇਸਲਾਮ ਦੇ ਸੂਫੀ ਫਕੀਰ ਸ਼ੇਖ ਸਾਦੀ ਸਾਹਿਬ ਦੀ ਗਵਾਹੀ ਹੈ ਕਿ ਉਹਨਾਂ ਨੇ ਅੱਗ ਦੇ ਅੰਗਾਰ ਦੇਖ ਕੇ ਖੁਦਾ ਦੇ ਅੱਗੇ ਦੁਆ ਕੀਤੀ, ਖੁਦਾ ਮੈਂ ਤੇਰਾ ਨਾਂ ਦਿੱਤਾ ਸੀ, ਲੇਕਿਨ ਮੇਰੇ ਅੱਗੇ ਕੀ ਕੀਤਾ ਈ, ਇਹ ਅੱਗ ਰੱਖ ਦਿੱਤੀ ਹੈ। ਸ਼ੇਖ ਸਾਦੀ ਸਾਹਿਬ ਨੇ ਆਖਿਆ ਖੁਦਾ ਨੇ ਦੁਆ ਸੁਣੀ ਤੇ ਉਹਨਾਂ ਦੀ ਨਿਗਾਹ ਵਿੱਚ ਉਹਨਾਂ ਅੱਗ ਦੇ ਅੰਗਿਆਰਾਂ ਨੂੰ ਫੁੱਲ ਬਣਾ ਦਿੱਤਾ, ਨਾਰ ਗੁਲਜ਼ਾਰ ਕਰ ਦੇਣ। ਨਾਰ ਕਹਿੰਦੇ ਅੱਗ ਨੂੰ, ਗੁਲਜ਼ਾਰ ਕਹਿੰਦੇ ਆ ਫੁੱਲਾਂ ਨੂੰ। ਕਿ ਹਜ਼ਰਤ ਇਬਰਾਹਿਮ ਸਾਹਿਬ ਫੁੱਲ ਵੇਖ ਕੇ ਉਹ ਤੋਂ ਤੁਰ ਕੇ ਲੰਘ ਗਏ। ਭਗਤ ਪ੍ਰਹਲਾਦ ਜੀ ਨੇ ਉਹਨਾਂ ਦੇ ਜੀਵਨ ਦੀ ਵਾਰਤਾ ਹੈ ਕਿ ਜਦੋਂ ਇੱਕ ਘੁਮਿਆਰੀ ਆਪਣੇ ਬੱਚੇ ਨੂੰ ਮੂੰਹ 'ਚ ਪਾ ਕੇ ਟੱਪਣ ਲੱਗੀ ਤੇ ਉਹ ਆਵੀ 'ਚ ਡਿੱਗੀ।
ਉਸ ਘੁਮਿਆਰੀ ਨੇ ਦੁਆ ਕੀਤੀ ਕਿ ਖੁਦਾ, ਇਹ ਬੱਚੇ ਜੇ ਮੈਂ ਕੱਢਾਂ ਮੇਰੀ ਆਵੀ ਟੁੱਟ ਜਾਏਗੀ, ਤੂੰ ਇਹਨਾਂ ਬੱਚਿਆਂ ਨੂੰ ਅੱਗ 'ਚੋਂ ਰੱਖੀਂ। ਉਹਨਾਂ ਬੱਚਿਆਂ ਨੂੰ ਅੱਗ 'ਚੋਂ ਬਚਿਆ ਦੇਖ ਕੇ ਪ੍ਰਹਲਾਦ ਦਾ ਯਕੀਨ ਹੋਇਆ ਕਿ ਖੁਦਾ ਮੇਰੀ ਰੱਖਿਆ ਕਰੇਗਾ। ਭਗਤ ਪ੍ਰਹਲਾਦ ਜੀ ਨੇ ਖੁਦਾ ਦੇ ਅੱਗੇ ਅਰਦਾਸ ਕੀਤੀ ਕਿ ਤੇਰਾ ਨਾਮ ਲੈ ਰਿਹਾ, ਮੇਰੀ ਰੱਖਿਆ ਤੂੰ ਕਰਨੀ। ਤੇ ਇਲਾਹੀ ਬਾਣੀ ਦਾ ਫਰਮਾਨ ਹੈ ਕਿ ਉਹਦੀ ਇਹ ਅਰਦਾਸ ਸੁਣੀ ਗਈ। ਜਦੋਂ ਦੋ ਉਹਦੇ ਉਸਤਾਦਾਂ ਨੇ ਜਾ ਕੇ ਹਰਨਾਕਸ਼ ਨੂੰ ਆਖਿਆ ਕਿ ਇਹ ਸਾਡਾ ਕਿਹਾ ਨਹੀਂ ਮੰਨਦਾ, ਸੰਡਾ ਮਰਕਾ ਜਾਏ ਪੁਕਾਰੇ, ਪੜੇ ਨਹੀਂ ਹਮ ਹੀ ਪਚ ਹਾਰੇ। ਰਾਮ ਨਾਮਾ ਜਪਬੋ ਕਰੇ, ਹਿਰਦੇ ਹਰ ਜੀ ਕੋ ਸਿਮਰਨ ਧਰੇ। ਵੀ ਇਹ ਤੇ ਰਾਮ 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 ਜਪਦਾ ਹੈ, ਇਹ ਤੇਰਾ ਨਾਮ ਨਹੀਂ ਜਪਦਾ। ਗੱਲ ਨੇੜੇ ਰੱਖਾਂ, ਫੈਸਲਾ ਹੋਇਆ ਕਿ ਇਹਨੂੰ ਖਤਮ ਕਰ ਦਿੱਤਾ ਜਾਵੇ। ਖਤਮ ਕਰਨ ਵਾਸਤੇ ਆਖਿਆ ਇਹਨੂੰ ਪਹਾੜ ਤੋਂ ਸਿੱਟਿਆ ਜਾਵੇ। ਪਹਾੜ ਤੋਂ ਸਿੱਟਿਆ, ਉਹਦੀ ਅਰਦਾਸ ਮਨਜ਼ੂਰ ਹੋਈ, ਬਚ ਗਿਆ। ਆਖਿਆ ਦਰਖਤ ਤੋਂ ਸਿੱਟਿਆ ਜਾਵੇ। ਦਰਖਤ ਤੋਂ ਸਿੱਟਿਆ, ਬਚ ਗਿਆ। ਆਖਿਆ ਉਹਦੀ ਅਰਦਾਸ ਪੂਰੀ ਹੋਈ। ਆਖਿਆ ਦਰਿਆ 'ਚ ਰੋੜਿਆ ਜਾਵੇ। ਪਾਣੀ 'ਚ ਰੋੜਿਆ, ਬਚ ਗਿਆ। ਆਖਿਆ ਅੱਗ 'ਚ ਸਾੜਿਆ ਜਾਵੇ। ਇਲਾਹੀ ਬਾਣੀ ਦਾ ਫਰਮਾਨ ਏ, ਗਿਰ ਤਰ ਜਲ ਜੁਆਲਾ ਭੈ ਰਾਖਿਓ, ਰਾਜਾ ਰਾਮ ਮਾਇਆ ਫੇਰੀ। ਲੇਕਿਨ ਜਿਨ੍ਹਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਏ ਤੇ ਜ ਸਤਿਗੁਰੂ ਸਾਹਿਬ ਜੀ ਤੇ ਗੁਰੂ ਕੇ ਸਿੱਖਾਂ ਨੇ ਇਹ ਦੁਆ ਨਹੀਂ ਕੀਤੀ ਵੀ ਸਾਡਾ ਦੁੱਖ ਕੱਟ ਦੇ, ਸਾਨੂੰ ਰੱਖ ਲੈ। ਇਹ ਆਖਿਆ ਕਿ ਸੱਚੇ ਪਾਤਸ਼ਾਹ ਦੁੱਖ ਆਵੇ ਸੁੱਖ ਆਵੇ, ਲੇਕਿਨ ਤੇਰੀ ਰਜ਼ਾ ਦੇ ਵਿੱਚ ਰਹੀਏ। ਇਸ ਗੱਲ ਦੇ ਪੂਰਨੇ ਪਹਿਲਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਪਾਏ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮਾਗੇ। ਦੁਨੀਆ ਦੇ ਵਿੱਚ ਸਵਾਮੀ ਪੁਰਸ਼ੋਤਮ ਆਨੰਦ ਇਹ ਕਹਿੰਦਾ ਕਿ ਮੈਂ ਇੱਕ ਸਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਰਿਹਾ ਵਾਂ। ਉਹਦੀ ਇਹ ਲਿਖਤ ਕਹਿੰਦੀ ਹੈ।
ਕਹਿੰਦਾ ਮੈਂ ਇੱਕ ਸਾਲ 'ਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਦੀ ਹੱਸਦਾ ਨਹੀਂ ਵੇਖਿਆ। ਸੰਸਾਰ ਦਾ ਪ੍ਰਸਿੱਧ ਇਤਿਹਾਸਕਾਰ ਸ਼ਮਸ਼ੇਰ ਸਿੰਘ ਅਸ਼ੋਕ ਲਿਖਦਾ ਹੈ ਕਿ ਜਦੋਂ ਜਲਾਦ ਤਲਵਾਰ ਲੈ ਕੇ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਖਿੜਖੜਾ ਕੇ ਹੱਸੇ ਜਲਾਦ ਦੀ ਤਲਵਾਰ ਦੇਖ ਕੇ। ਜਿੱਥੇ ਦੁਨੀਆ ਦੇ ਲੋਕ ਉਸ ਵਾਹਿਗੁਰੂ ਨੂੰ ਭੁੱਲ ਕੇ ਹੱਸਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਉਸ ਵਾਹਿਗੁਰੂ ਦੀ ਯਾਦ ਵਿੱਚ ਨੇ। ਜਿੱਥੇ ਦੁਨੀਆ ਦੇ ਲੋਕ ਕੁਰਲਾਉਂਦੇ ਆ ਮੌਤ ਨੂੰ ਵੇਖ ਕੇ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਖਿੜਖੜਾ ਕੇ ਹੱਸਦੇ ਆ। ਸਿੱਖ ਦੀ ਤੇ ਆਮ ਦੀ ਅਰਦਾਸ ਵਿੱਚ ਫਰਕ ਹੈ। ਆਮ ਅਰਦਾਸ ਕਰੇ, ਉਹ ਇਹ ਅਰਦਾਸ ਕਰ ਸਕਦਾ ਹੈ ਕਿ ਮੇਰਾ ਦੁੱਖ ਕੱਟ ਦੇ, ਮੈਨੂੰ ਸੁੱਖ ਦੇ ਦੇ। ਲੇਕਿਨ ਸਿੱਖ ਇਹ ਅਰਦਾਸ ਨਹੀਂ ਕਰ ਸਕਦਾ, ਕਿਉਂਕਿ ਸਿੱਖ ਦੇ ਉੱਤੇ ਦੁੱਖ ਆਉਂਦਾ ਹੀ ਨਹੀਂ, ਦੁੱਖ ਮਹਿਸੂਸ ਹੀ ਨਹੀਂ ਕਰਦਾ। ਸਤਿਗੁਰ ਦਾ ਇੱਕ ਫਰਮਾਨ ਹੈ, ਉਹਦਾ ਅੱਖਰ ਜਿਹੜਾ ਹੈ ਬਿਨਾਂ ਬਿੰਦੀ ਤੋਂ ਉਚਾਰਨ ਹੈ, ਜੇ ਬਿੰਦੀ ਲਾ ਦਈਏ ਸਿਧਾਂਤ ਟੁੱਟ ਜਾਏਗਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਦੇਈ ਨਹੀਂ ਦੇਈ, ਕਿ ਜਿਹੜਾ ਉਹਦਾ ਹੋ ਗਿਆ ਉਹਨੂੰ ਔਖੀ ਘੜੀ ਜਿਹੜੀ ਆਉਂਦੀ ਨਹੀਂ, ਉਹਨੂੰ ਦੁੱਖ ਵਿਆਪਦਾ ਹੀ ਨਹੀਂ। ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਏ ਸੁੱਖ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਿ ਇਹ ਝੱਖ ਮਾਰਨਾ ਹੈ ਕਿ ਜੇ ਸਿੱਖ ਆਖੇ ਕਿ ਮੇਰਾ ਦੁੱਖ ਕੱਟ ਦੇ, ਸਿੱਖ ਨੂੰ ਜਪਜੀ ਸਾਹਿਬ ਆਖਿਆ ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਵੀ ਭੁੱਖ ਵੀ ਆਵੇ ਤੇ ਦੁੱਖ ਵੀ ਆਵੇ। ਬਹੁਤਾਤ ਵਿੱਚ ਦੁੱਖ ਤੇ ਭੁੱਖ ਇਕੱਠੇ ਨਹੀਂ ਹੋਇਆ ਕਰਦੇ। ਕਿਤੇ ਦੁੱਖ ਹੋਏਗਾ ਉੱਥੇ ਭੁੱਖ ਨਹੀਂ ਹੋਏਗੀ, ਕਿਤੇ ਭੁੱਖ ਹੋਏਗਾ ਉੱਥੇ ਦੁੱਖ ਨਹੀਂ ਹੋਏਗਾ। ਪਰ ਸਿੱਖ ਦਾ ਜੀਵਨ ਪ੍ਰੈਕਟੀਕਲ ਏ। ਜਿਨ੍ਹਾਂ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਸਿੱਖਾਂ ਨੂੰ ਪਹਿਲਾਂ ਭੁੱਖੇ ਰੱਖਿਆ ਗਿਆ। ਸ਼ਹੀਦ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਿਆ ਪਿੱਛੇ ਤਿੰਨ ਚਾਰ ਦਿਨ ਪਹਿਲਾਂ। ਇਸ ਪਰਿਵਾਰ ਨੂੰ ਸ਼ਹੀਦਾਂ ਦੀ ਖਾਣ ਕਿਹਾ ਜਾਂਦਾ ਹੈ। ਭਾਈ ਬੱਲੂ ਤੋਂ ਲੈ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਤੇ ਜ਼ਕਰੀਆ ਖਾਨ ਦੇ ਵੇਲੇ ਇਸ ਖਾਨਦਾਨ ਦੇ ਇੱਕ ਇੱਕ ਜੀ ਨੇ ਸ਼ਹਾਦਤ ਖਿੜੇ ਮੱਥੇ ਪਾਈ। ਪਰ ਭਾਈ ਮਨੀ ਸਿੰਘ ਨੇ ਜਦੋਂ ਜਲਾਦ ਆਇਆ, ਜਲਾਦ ਨੂੰ ਵੀ ਇਹ ਆਖਿਆ ਕਿ ਆ ਅੱਜ ਮੇਰਾ ਵਾਹਿਗੁਰੂ, ਅੱਜ ਮੇਰਾ ਖੁਦਾ ਜਲਾਦ ਦੇ ਰੂਪ ਵਿੱਚ ਹੈ। ਆ ਮੇਰਿਆ ਸੋਹਣਿਆ ਯਾਰਾ, ਬੇਸ਼ੱਕ ਅੱਜ ਤੂੰ ਰੂਪ ਵਟਾਇਆ, ਬੇਸ਼ੱਕ ਤੂੰ ਜਲਾਦ ਹੈ ਬਣਿਆ, ਪਛਾਣ ਮੇਰੀ ਵਿੱਚ ਆਇਆ। ਜੋ ਨਰ ਦੁਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਿ ਉਹਨੇ ਦੁੱਖ ਨੂੰ ਦੁੱਖ ਨਹੀਂ ਮੰਨਿਆ। ਇੱਕ ਇਤਿਹਾਸ ਦੇ ਮੁਤਾਬਕ ਹੈ, ਇੱਕ ਫੋਟੋ ਦੇ ਮੁਤਾਬਕ ਹੈ। ਗੁਰਬਿਲਾਸ ਦੇ ਮੁਤਾਬਕ ਭਾਈ ਸਾਹਿਬ ਨੂੰ ਜਲਾਦ ਨੇ ਆਖਿਆ ਸੀ ਵੀ ਤੇਰੇ ਮੈਂ ਚਾਰ ਟੋਟੇ ਕਰਾਂਗਾ। ਚੰਡਾਲ ਬੰਦ ਤਬ ਚਾਰ ਬਤਾਏ, ਟੰਗਾਂ ਬਾਹੋਂ ਕਰੋਂ ਜੁਦਾਏ। ਚੰਡਾਲ ਨੇ ਆਖਿਆ ਸੀ ਦੋ ਤੇਰੀਆਂ ਬਾਹਾਂ, ਦੋ ਤੇਰੀਆਂ ਲੱਤਾਂ ਮੈਂ ਵੱਢ ਦਿਆਂਗਾ। ਲੇਕਿਨ ਜਿਹੜਾ ਗੁਰੂ ਕਾ ਸਿੱਖ ਸੀ ਉਹਨੂੰ ਦੁੱਖ ਮਹਿਸੂਸ ਨਹੀਂ ਸੀ। ਉਹਨੇ ਕੀ ਫਰਮਾਇਆ? ਗੁਰਬਿਲਾਸ ਦੀ ਗਵਾਹੀ ਹੈ, ਬੰਦ ਬੰਦ ਨਿਜ ਦੇਹੋਂ ਬਤਾਈ, ਬੰਦ ਬੰਦ ਤੁਮ ਜਾਣਤ ਨਾਹੀ। ਵੀ ਜੇ ਤੂੰ ਮੇਰੀਆਂ ਬਾਹਾਂ ਤੇ ਮੇਰੀਆਂ ਲੱਤਾਂ ਕੱਟਣ ਨੂੰ ਕਹਿ ਰਿਹਾ, ਤੈਨੂੰ ਤੇ ਹੁਕਮ ਹੋਇਆ ਮੇਰਾ ਬੰਦ ਬੰਦ ਕੱਟਣ ਦਾ, ਫਿਰ ਇਹਦਾ ਮਤਲਬ ਹੈ ਕਿ ਤੂੰ ਬੰਦ ਬੰਦ ਕੱਟਣਾ ਨਹੀਂ ਜਾਣਦਾ। ਪਹਿਲਾਂ ਉਂਗਲੀਆਂ ਪੋਟੇ ਕਟਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਜਿੱਥੇ ਦੁਨੀਆ ਦੇ ਕੁਰਲਾਟ ਪੈਂਦੇ ਆ, ਉੱਥੇ ਸਿੱਖ ਜਿਹੜਾ ਹੈ ਉਹ ਹੱਸ ਕੇ ਜਲਾਦ ਨੂੰ ਵੀ ਕਹਿੰਦਾ ਹੈ ਕਿ ਤੂੰ ਅੱਜ ਮੇਰਾ ਵਾਹਿਗੁਰੂ ਇਸ ਰੂਪ ਚ ਆਇਆ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ। ਸੁੱਖ ਕਿਹਦੇ ਵਿੱਚ ਸਿੱਖ ਦਾ, ਦੁੱਖ ਕਿਹਦੇ ਵਿੱਚ? ਦੁੱਖ ਤਦੇ ਜਾਂ ਵਿਸਰ ਜਾਵੇ।
ਦੁੱਖ ਉਦੋਂ ਏ ਜਦੋਂ ਉਹ ਵਾਹਿਗੁਰੂ ਅਕਾਲ ਪੁਰਖ ਵਿਸਰਦਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਗਵਾਹੀ ਦਿੱਤੀ ਏ, ਗਮ ਚੇ ਬਾਸ਼ਦ, ਦੁੱਖ ਕੀ ਏ? ਗਫਲਤ ਤੇ ਯਾਦੇ ਖੁਦਾ, ਕਿ ਉਹਨੂੰ ਵਿਸਰ ਜਾਣਾ ਦੁੱਖ ਏ। ਚੀਸ ਤੇ ਸ਼ਾਦੀ, ਸ਼ਾਦੀ ਕਹਿੰਦੇ ਖੁਸ਼ੀ ਨੂੰ, ਸੁੱਖ ਨੂੰ। ਖੁਸ਼ੀ ਕੀ ਏ? ਬਾ ਯਾਦ ਆ ਮੁੰਤਹਾ, ਕਿ ਤੇਰੀ ਯਾਦ ਜਿਹੜੀ ਹੈ ਨਾ ਉਹ ਆ ਜਾਣੀ। ਫਿਰ ਸਾਹਿਬ ਜੀ ਕਹਿੰਦੇ ਉਸ ਸਿੱਖ ਨੂੰ ਨਹਿ ਨਿੰਦਿਆ ਨਹਿ ਉਸਤਤ ਜਾਂ ਕੇ ਲੋਭ ਮੋਹ ਅਭਿਮਾਨਾ। ਦੁਨੀਆ 'ਚ ਨਿੰਦਿਆ ਵੀ ਵਿਆਪਦੀ ਹੈ ਤੇ ਉਸਤਤ ਵੀ ਵਿਆਪਦੀ ਹੈ। ਨਿੰਦਿਆ ਤੇ ਵਿਆਪਣੀ ਵਿਆਪਣੀ, ਉਸਤਤ ਵੀ ਵਿਆਪਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਦੇ ਬਚਨ ਨੇ ਜੋ ਗੌੜੀ ਰਾਗ ਦੇ ਵਿੱਚ ਪਹਿਲਾ ਇਲਾਹੀ ਬਾਣੀ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਚਾਰਿਆ ਫਰਮਾਨ ਹੈ, ਉਹਦੀਆਂ ਅਖੀਰਲੀਆਂ ਪੰਕਤੀਆਂ ਨੇ ਕਿ ਸਿੱਖ ਦਾ ਜੀਵਨ ਕਿਹੋ ਜਿਹਾ ਹੋਵੇ। ਉਸਤਤ ਨਿੰਦਾ ਦੋ ਤਿਆਗੈ ਖੋਜੇ ਪਦ ਨਿਰਬਾਨਾ, ਜਨ ਨਾਨਕ ਇਹ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆ ਰਿਹਾ। ਇਹ ਘਰ ਪਰਖ ਦਾ ਇੱਕ ਪੱਖ ਦੂਜਾ ਹੈ ਨਾਲ ਕਿ ਇਸ ਸਿੰਘਾਸਨ ਦੇ ਉੱਤੇ ਦਸ ਪਾਤਸ਼ਾਹੀਆਂ ਦਾ ਹੋਣਾ ਜਿਹੜਾ ਸੀ ਉਹ ਨੀਅਤ ਸੀ, ਪਰ ਕਿਸੇ ਵੀ ਪਾਤਸ਼ਾਹੀ ਨੂੰ ਬਿਨਾਂ ਪਰਖ ਤੋਂ ਇਸ ਸਿੰਘਾਸਨ ਤੇ ਬਿਰਾਜਮਾਨ ਨਹੀਂ ਕੀਤਾ ਗਿਆ। ਜਿਹਦੇ ਕੋਲੇ ਉਹ ਅੰਦਰ ਵਿਚਾਰ ਨਹੀਂ, ਜਿਹਦੇ ਕੋਲੇ ਅੰਦਰ ਉਹ ਪਿਆਰ ਨਹੀਂ, ਉਹ ਡੋਲ ਜਾਂਦਾ ਹੈ, ਉਹ ਦੁੱਖ ਮੰਨ ਜਾਂਦਾ ਹੈ। ਰਾਮ ਰਾਏ ਔਰੰਗਜ਼ੇਬ ਕੋਲੇ ਡੋਲ ਗਿਆ ਸੀ, ਉਹਨੇ ਇਲਾਹੀ ਬਾਣੀ ਦਾ ਅੱਖਰ ਬਦਲੀ ਕਰ ਦਿੱਤਾ। ਜਦੋਂ ਇਹ ਆਖਿਆ ਕਿ ਤੁਹਾਡੀ ਬਾਣੀ 'ਚ ਇਹ ਲਿਖਿਆ ਹੈ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਤੇ ਉਸ ਵੇਲੇ ਉਹਨੇ ਕਿਹਾ ਜੀ ਭੁਲੇਖੇ ਨਾਲ ਹੈ। ਗੁਰੂ ਹਰਰਾਏ ਸਾਹਿਬ ਨੂੰ ਪਤਾ ਲੱਗਾ ਤੇ ਆਖਿਆ ਜਿੱਧਰ ਨੂੰ ਹੈ ਚਲਾ ਜਾਵੇ, ਸਾਡੇ ਮੱਥੇ ਨਾ ਲੱਗੇ।
ਔਰੰਗਜ਼ੇਬ ਦੀ ਹਕੂਮਤ ਬਾਲਾ ਪ੍ਰੀਤਮ ਦਿੱਲੀ ਦੇ ਵਿੱਚ, ਲੇਕਿਨ ਹੁਕਮ ਇੰਨਾ ਕਿੰਨਾ ਕੁ ਮੰਨਿਆ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਸਾਹਿਬ ਨੇ ਇਹ ਹੁਕਮ ਕੀਤਾ ਸੀ ਕਿ ਤੁਸੀਂ ਔਰੰਗਜ਼ੇਬ ਨੂੰ ਆਪਣੇ ਦਰਬਾਰ 'ਚ ਆਉਣ ਦੀ ਇਜਾਜ਼ਤ ਨਹੀਂ ਦੇਣੀ। ਜੇ ਰਾਜਾ ਜੈ ਸਿੰਘ ਕੋਲ ਗਏ ਆ ਤੇ ਗੁਰੂ ਦਾ ਬਚਨ ਪਹਿਲਾਂ ਇਹ ਕਿਹਾ ਹੈ ਤੇ ਇਜਾਜ਼ਤ ਵੀ ਸਾਡੇ ਉਹਨੂੰ, ਕਿਉਂਕਿ ਇਹ ਘਰ ਭੈ ਤੂੰ ਰਹਿਤ ਏ, ਭੈ ਕਾਹੂ ਕੋ ਦੇਤ ਨਹਿ ਭੈ ਮਾਨਤ ਆਣ, ਕਹੋ ਨਾਨਕ ਸੁਨ ਰੇਵਣਾ ਗਿਆਨੀ ਤਾਹੇ ਬਖਾਨ। ਤੇ ਕਿਸੇ ਨੂੰ ਭੈ ਦਿੰਦੇ ਨਹੀਂ, ਕਿਸੇ ਦਾ ਭੈ ਅਸੀਂ ਮੰਨਦੇ ਨਹੀਂ। ਲੇਕਿਨ ਦੁਨੀਆ 'ਚ ਉਸਤਤ ਵਿਆਪਦੀ ਹੈ। ਇੱਕ ਬਾਰਾਂ ਮਾਹ ਦੇ ਵਿੱਚ ਸਤਿਗੁਰ ਸਾਹਿਬ ਨੇ ਬਾਰਾਂ ਮਾਹ ਦੇ ਵਿੱਚ ਵੀ ਜੋ ਅਲਫਾਜ਼ ਨੇ ਮਹੀਨਿਆਂ ਦੇ ਨਾਮ ਉਹ ਬਦਲੀ ਕੀਤੇ ਹੋਏ ਆ। ਸਾਡੇ ਉਸਤਾਦ ਜੀ ਨੇ ਸਾਨੂੰ ਪੜ੍ਹਾਇਆ ਸੀ ਔਰ ਕੋਸ਼ ਦੇ ਵਿੱਚ ਸਾਨੂੰ ਤਕਰੀਬਨ ਉਸ ਅਲਫਾਜ਼ ਦੇ ਸੱਠ ਅਰਥ ਦਿਖਾਏ। ਪੋਖ ਤੁਖਾਰ ਨਾ ਵਿਆਪੀ ਕੰਠ ਮਿਲਿਆ ਹਰ ਨਾਹੋ। ਤੁਖਾਰ ਦੇ ਅਰਥ ਉਸਤਤ ਵੀ ਨੇ ਤੇ ਤੁਖਾਰ ਦੇ ਅਰਥ ਜਿਹੜੇ ਆ ਉਹ ਨਿੰਦਿਆ ਵੀ ਨੇ, ਨੈਗੇਟਿਵ ਪੋਜ਼ੀਟਿਵ ਨੇ। ਸਾਡੇ ਪਿੰਡਾਂ 'ਚ ਨਾ ਰੂੜੀ ਹੁੰਦੀ ਹੈ, ਹੁਣ ਜਿਹਨੂੰ ਨਾ ਸਾਰ ਹੋਵੇ ਤੇ ਉਹ ਕਹੇਗਾ ਗੰਦਗੀ ਏ, ਬਦਬੂ ਆਉਂਦੀ ਏ। ਕਿਸਾਨ ਕਹਿੰਦਾ ਰੂੜੀ ਬਹੁਤ ਸੋਹਣੀ, ਉਹਦੇ ਗੁਣ ਵੇਖ ਕੇ ਫਸਲ 'ਚ ਪਏਗੀ। ਸਾਡੇ ਉਸਤਾਦ ਨੇ ਉਸ ਨੂੰ ਅੰਤਰੀਵ ਅਰਥ ਸੀ ਉਸ ਪੰਕਤੀ ਦੇ, ਕਿਹਨੂੰ ਨਹੀਂ ਵਿਆਪਦੀ ਉਸਤਤ, ਕਿਹਨੂੰ ਨਹੀਂ ਵਿਆਪਦੀ, ਜਿਹਨੂੰ ਗਲੇ ਦੇ ਨਾਲ ਆਪਣੇ ਗਲ ਨਾਲ ਗੁਰੂ ਲਾ ਲਵੇ ਉਹਨੂੰ ਉਸਤਤ ਨਿੰਦਿਆ ਨਹੀਂ ਵਿਆਪ ਸਕਦੀ। ਜਿਹਨੂੰ ਗੁਰੂ ਨੇ, ਤੇ ਗੁਰੂ ਗਲੇ ਨਾਲ ਕਿਹਨੂੰ ਲਾਉਂਦਾ ਹੈ? ਹਰ ਕੇ ਦਾਸ ਜੀਵੇ ਲਗ ਚਰਨੀ, ਕੰਠ ਲਗਾਏ ਲਈਏ ਤਿਸ ਠਾਕੁਰ ਸਰਨੀ। ਜਿਹੜਾ ਗੁਰੂ ਦੇ ਚਰਨਾਂ ਨਾਲ ਲੱਗਦਾ ਹੈ, ਗੁਰੂ ਕਹਿੰਦਾ ਤੂੰ ਚਰਨਾਂ ਲੱਗਾ ਆ, ਮੈਂ ਤੈਨੂੰ ਠਾ ਕੇ ਆਪਣੇ ਨਾਲ ਗਲ ਨਾ ਲਾਵਾਂ। ਉਹਨੂੰ ਫਿਰ ਨਾ ਉਸਤਤ, ਨਾ ਨਿੰਦਿਆ, ਨਾ ਲੋਭ ਅਸਰ ਕਰਦਾ, ਨਾ ਮੋਹ, ਨਾ ਅਪਮਾਨ।
ਜਦੋਂ ਅਸੀਂ ਪੁਰਾਤਨ ਤਵਾਰੀਖਾਂ ਪੜ੍ਹਾਂਗੇ ਤੇ ਬਾਬਾ ਮਰਦਾਨਾ ਜੀ ਦੀ ਜਿਹੜੀ ਪਹਿਲੀ ਮਿਲਣੀ ਗੁਰੂ ਨਾਨਕ ਸਾਹਿਬ ਨਾਲ ਏ, ਉਦੋਂ ਮਰਦਾਨਾ ਨਹੀਂ ਸੀ, ਦਾਨਾ ਸੀ। ਇੱਕ ਸੱਥ ਦੇ ਵਿੱਚ ਗਾ ਰਹੇ ਸੀ, ਦੁਨੀਆ ਦੇ ਗੀਤ ਗਾ ਰਹੇ, ਦੁਨੀਆ ਦਾ ਰਾਗ ਗਾ ਰਹੇ ਸੀ। ਗਾ ਗਾਉਣ ਤੋਂ ਬਾਅਦ ਉਹਨਾਂ ਨੇ ਹੱਥ ਲੋਕਾਂ ਅੱਗੇ ਐਂ ਟੱਡਿਆ, ਲੇਕਿਨ ਕਿਸੇ ਨੇ ਫੁੱਟੀ ਕੌਡੀ ਨਾ ਦਿੱਤੀ। ਨਿਰਾਸ਼ ਹੋ ਗਏ। ਗੁਰੂ ਨਾਨਕ ਸਾਹਿਬ ਆਏ, ਦੇਖਿਆ ਨਿਰਾਸ਼ ਹੀ, ਪੁੱਛਿਆ ਕੀ ਹੋਇਆ? ਆਖਿਆ ਬਾਬਾ ਇਹਨਾਂ ਲੋਕਾਂ ਨੂੰ ਐਡਾ ਰਾਗ ਸੁਣਾਇਆ, ਨਸ਼ੁਕਰੇ ਲੋਕਾਂ ਨੇ ਇੱਕ ਫੁੱਟੀ ਕੌਡੀ ਵੀ ਕੀਮਤ ਨਹੀਂ ਪਾਈ। ਸਾਹਿਬ ਜੀ ਨੇ ਆਖਿਆ ਸੀ ਇੱਕ ਫਰਮਾਨ, ਇੱਕ ਸ਼ਬਦ ਮੇਰੇ ਨਾਲ ਗਾ, ਜੋ ਮੰਗੇਗਾ ਉਹ ਦੇਵਾਂਗਾ। ਆਸਾ ਰਾਗ ਦਾ ਉਹ ਸ਼ਬਦ ਏ, ਮੋਹ ਔਰ ਭਰਮ ਤਜੋ ਤੁਮ ਬੀਰ, ਸਾਚ ਨਾਮ ਹਿਰਦੇ ਰਵੇ ਸਰੀਰ। ਸ਼ਬਦ ਦੀ ਸੰਪੂਰਨਤਾ ਦੇ ਉੱਤੇ ਝੂਣ ਕੇ ਉਠਾਇਆ ਸੀ। ਆਖਿਆ ਤੇਰੇ ਨਾਲ ਵਾਅਦਾ ਸੀ, ਮੰਗ ਕੀ ਮੰਗਣਾ ਹੈ? ਕਹਿੰਦੇ ਹੁਣ ਇੰਨਾ ਕੁਛ ਮਿਲ ਗਿਆ, ਮੰਗਣ ਦੀ ਲੋੜ ਨਹੀਂ ਰਹੀ। ਤੇ ਸਦਾ ਲਈ ਗੁਰੂ ਨਾਨਕ ਦੇ ਚਰਨਾਂ 'ਚ ਰਹੇ। ਜਿਹੜਾ ਗੁਰੂ ਨਾਨਕ ਦੇ ਚਰਨਾਂ 'ਚ ਸ਼ਬਦ ਨਾਲ ਲੱਗ ਗਿਆ, ਉਹਨੂੰ ਨਾ ਲੋਭ ਵਿਆਪਦਾ, ਨਾ ਹਰਖ, ਨਾ ਸੋਗ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਉਹਦੀਆਂ ਮਨ ਦੀਆਂ ਆਸਾਂ ਕੋਈ ਨਹੀਂ ਹੈਗੀਆਂ। ਆਸਾ ਉਹਦੀ ਗੁਰੂ ਦੇ ਮੁਤਾਬਕ ਹੈ। ਉਹ ਜਗਤ ਦੀਆਂ ਆਸਾਂ ਤੋਂ ਨਿਰਾਸ਼ ਨਹੀਂ ਚਾਹੁੰਦਾ। ਕਾਮ ਕ੍ਰੋਧ ਜੇ ਪਰਸੇ ਨਾ ਹਨ, ਤਿਹ ਘਟ ਬ੍ਰਹਮ ਨਿਵਾਸਾ। ਇਸ ਗੱਲ ਨਾਲ ਸਾਡਾ ਇਤਿਹਾਸ ਭਰਿਆ ਪਿਆ ਹੈ ਕਿ ਜਿੱਥੇ ਦੁਨੀਆ ਦੇ ਵੱਡੇ ਵੱਡੇ ਰਿਸ਼ੀ ਮੁਨੀ ਡੋਲਦੇ, ਉੱਥੇ ਗੁਰੂ ਕੇ ਸਿੱਖਾਂ ਨੇ ਲਾ ਮਿਸਾਲਾਂ ਕਾਇਮ ਕੀਤੀਆਂ। ਪਰ ਇਹ ਬਖਸ਼ਿਸ਼ ਗੁਰ ਕਿਰਪਾ ਜੇ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਜਿਹਦੇ ਉੱਤੇ ਗੁਰੂ ਨੇ ਇਹ ਕਿਰਪਾ ਕੀਤੀ, ਉਹਨੂੰ ਇਹ ਜੁਗਤ, ਉਹਨੇ ਇਹ ਪਛਾਣੀ ਹੈ। ਗੁਰੂ ਕਿਰਪਾ ਕਿਸ ਤੇ ਕਰਦਾ ਹੈ? ਜਿਹੜਾ ਗੁਰੂ ਕੀ ਸ਼ਰਨ ਵਿੱਚ ਆਇਆ। ਲੰਗਰ ਵਰਤਦਾ ਹੈ ਥੱਲੇ, ਤੇ ਲੰਗਰ ਮਿਲਣਾ ਹੈ, ਥੱਲੇ ਜਾਵਾਂਗੇ। ਥੱਲੇ ਗਏ ਹੀ ਨਹੀਂ। ਇਲਾਹੀ ਬਾਣੀ ਨੇ ਦੋ ਪੱਖ ਰੱਖੇ ਆ। ਇੱਕ ਪੱਖ ਰੱਖੇ ਆ ਕਿ ਤੇਥੋਂ ਸਾਰਾ ਕੁਛ ਵਾਹਿਗੁਰੂ ਕਰਾ ਲਿਆ, ਲੇਕਿਨ ਇੱਕ ਪੱਖ ਨਾਲ ਰੱਖਿਆ ਹੈ ਕਿ ਜਦੋਂ ਤੂੰ ਉਹਦੀ ਸ਼ਰਨ ਵਿੱਚ ਆਇਆ, ਜਦੋਂ ਤੂੰ ਉਹਦੀ ਸ਼ਰਨ ਵਿੱਚ ਆਇਆ, ਤੇਰੇ ਤੇ ਕਿਰਪਾ ਹੋਈ, ਫਿਰ ਤੇਰੇ ਤੇ ਉਹਦੇ ਵਿੱਚ ਕੋਈ ਫਰਕ ਨਹੀਂ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਗਿਆ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਮਿਲਾਨਾ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਗਿਆ, ਇਵੇਂ ਤਿਉ ਤੇ ਵਾਹਿਗੁਰੂ ਵਿੱਚ ਕੋਈ ਫਰਕ ਨਹੀਂ। ਔਰ ਸਾਨੂੰ ਅਲਫਾਜ਼ ਵੀ ਉਹ ਦਿੱਤੇ ਆ, ਦੁਨੀਆ ਦੇ ਕਿਸੇ ਰਿਸ਼ੀ ਮੁਨੀ ਨੇ, ਕਿਸੇ ਪੀਰ ਪੈਗੰਬਰ ਨੇ ਆਪਣੇ ਵਾਲੇ ਅਲਫਾਜ਼ ਆਪਣੇ ਮੁਰੀਦਾਂ ਨੂੰ ਨਹੀਂ ਦਿੱਤੇ। ਸਾਡੇ ਨਾਂ ਦੇ ਅੱਗੇ ਸਰਦਾਰ ਲਾਇਆ ਹੈ ਤੇ ਇਲਾਹੀ ਬਾਣੀ 'ਚ ਸਰਦਾਰ ਜਿਹੜਾ ਹੈ ਉਹ ਵਾਹਿਗੁਰੂ ਅਕਾਲ ਪੁਰਖ ਵਾਸਤੇ। ਸੱਚੇ ਕੀ ਸਰਕਾਰ ਜੁਗ ਜੁਗ ਜਾਣੀਏ, ਹੁਕਮ ਮੰਨੇ ਸਿਰਦਾਰ ਦਰ ਦੀ ਬਾਣੀਏ। ਜੇ ਸਾਡੇ ਵਿਸ਼ੇਸ਼ਣ ਮਿਲਿਆ ਸਿੰਘ ਦਾ, ਇਲਾਹੀ ਬਾਣੀ 'ਚ ਸਿੰਘ ਪਰਮੇਸ਼ਰ ਵਾਸਤੇ ਆ, ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਵਾਸਤੇ। ਇਲਾਹੀ ਬਾਣੀ 'ਚ ਸਿੰਘ ਸਰਨ ਕਤ ਜਾਈਏ ਜੇ ਜੁੰਬਕ ਗਰਾਸੇ। ਉਸ ਵਾਹਿਗੁਰੂ ਦੀ ਸ਼ਰਨ ਵਿੱਚ ਜਾਣ ਦਾ ਕੀ ਫਾਇਦਾ? ਭਾਵ ਉਸ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਕੋਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਗਿੱਦੜ ਜਿਹੜੇ ਆ ਉਹ ਨਹੀਂ ਵਿਆਪ ਸਕਦੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਏਡੀ ਵੱਡੀ ਬਖਸ਼ਿਸ਼ ਕਰਤੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਦੁਨੀਆ ਦੇ ਉੱਤੇ ਕਿਸੇ ਨੇ ਇਹ ਬਖਸ਼ਿਸ਼ ਨਹੀਂ ਕੀਤੀ ਸੀ ਜੋ ਸਾਡੇ ਉੱਤੇ ਸਤਿਗੁਰ ਸਾਹਿਬ ਜੀ ਨੇ ਕਰਕੇ ਸਾਨੂੰ ਇਹ ਬਖਸ਼ਿਸ਼ਾਂ ਕੀਤੀਆਂ। ਇੰਨੀ ਸੇਵਾ ਪ੍ਰਵਾਨ ਕਰਿਓ। ਸਤਿਗੁਰ ਸਾਹਿਬ ਜੀ ਦੇ ਇਲਾਹੀ ਫਰਮਾਨ ਦੀ ਵਿਚਾਰਾਂ ਕਰਦਿਆਂ ਬਹੁਤ ਭੁੱਲਾਂ ਹੋਈਆਂ। ਸਤਿਗੁਰ ਸਾਹਿਬ ਜੀ ਗੁਰੂ ਕੀ ਸੰਗਤ ਅਣਜਾਣ ਬੱਚਾ ਜਾਣ ਕੇ ਮਾਫ ਕਰਿਓ। ਹੋਈਆਂ ਭੁੱਲਾਂ ਦੀ ਮਾਫੀ ਕਰੋ, ਕਿਰਪਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।